ਹੈਲੋ, ਛਤਰੀ ਪਿੱਛੇ ਆ ਜਾ।
ਓ।
ਤੂੰ ਛਤਰੀ ਚ ਆਣਾ। ਉਹ ਤੂੰ ਛਤਰੀ ਪਿੱਛੇ ਕਰ, ਤੂੰ ਮੇਰੇ ਕੱਪੜੇ ਗਿੱਲੇ ਕਰੀ ਜਾ। ਬਾਥਰੂਮ ਆ ਗਈ। ਅੱਗੇ ਅੱਗੇ ਆਂਦੇ ਹੋ, ਹੁਣ ਤੁਹਾਡੇ ਅੱਗੇ ਅੱਗੇ ਆਂਦੇ ਹੋ।
ਬੱਚਿਆਂ ਦਾ ਪਿਆਰ ਹੈ।
ਹਾਂਜੀ ਸਰ, ਜਿਹੜੀ ਅੱਜ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈਗੀ ਹੈ, ਕਿੰਨੇ ਨੋਟਿਸ ਜਾਰੀ ਕੀਤੇ ਗਏ?
ਹਾਂਜੀ।
ਕੀ ਹੈ?
ਇਹਨਾਂ ਨੂੰ ਜੀ ਦੋ ਨੋਟਿਸ ਜਾਰੀ ਕੀਤੇ ਆ ਸਾਡੇ ਕੋਲੋਂ 15-15 ਦਿਨਾਂ ਦੇ। ਪਹਿਲਾ ਨੋਟਿਸ ਦਿੱਤਾ ਜਾਂਦਾ 15 ਦਿਨ ਦਾ, ਉੱਥੇ ਇਹਨਾਂ ਨੂੰ ਮੌਕਾ ਦਿੱਤਾ ਜਾਂਦਾ ਕਿ ਆਪਣੇ ਜੋ ਵੀ ਪ੍ਰਵਾਨਗੀ ਦੇ ਦਸਤਾਵੇਜ਼ ਦਿਖਾ ਸਕਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਹੀਅਰਿੰਗ ਦਿੱਤੀ ਜਾਂਦੀ ਹੈ ਜੀ। ਹੀਅਰਿੰਗ ਤੋਂ ਬਾਅਦ ਫਾਈਨਲ ਨੋਟਿਸ ਦੇਣ ਤੋਂ ਬਾਅਦ ਹੀ ਇਹ ਕਾਰਵਾਈ ਕੀਤੀ ਗਈ ਹੈ।
ਨੋਟਿਸ ਦਾ ਕੋਈ ਪਾਰਟੀ ਜਵਾਬ ਨਹੀਂ ਆਇਆ?
ਕੋਈ ਜਵਾਬ ਜਵੂਬ?
ਨਹੀਂ, ਨਹੀਂ ਜੀ, ਨਹੀਂ, ਨਹੀਂ।
ਹੀਅਰਿੰਗ ਦੇ ਵਿੱਚ ਵੀ ਸ਼ਾਮਲ ਨਹੀਂ ਹੋਏ?
ਹੀਅਰਿੰਗ ਵਿੱਚ ਵੀ ਨਹੀਂ ਆਏ ਜੀ।
ਕਾਰਵਾਈ ਕੀਤੀ ਗਈ ਹੈ।
ਪ੍ਰਹਲਾਦ ਤੇ ਕਿੰਨੇ ਮਾਮਲੇ ਦਰਜ ਹੈਗੇ ਨੇ? ਕਾਰਵਾਈ ਜਿਹੜੀ ਕੀਤੀ ਗਈ, ਕਿਸ ਆਧਾਰ ਤੇ ਕੀਤੀ ਗਈ?
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚੱਲ ਰਹੇ ਮੁਹਿੰਮ ਤਹਿਤ ਅੱਜ ਸਾਨੂੰ ਕਾਰਪੋਰੇਸ਼ਨ ਵੱਲੋਂ ਲੈਟਰ ਮਿਲਿਆ ਸੀਗਾ ਕਿ ਇੱਕ ਇੰਕਰੋਚਮੈਂਟ ਜਿਹੜੀ ਆ, ਇਲੀਗਲ ਇੰਕਰੋਚਮੈਂਟ ਆ, ਉਹਨੂੰ ਤੋੜਨਾ ਆ, ਤੇ ਜਿਹਦੇ ਤਹਿਤ ਅਸੀਂ ਫੋਰਸ ਭੇਜੀ ਗਈ ਮੌਕੇ ਤੇ, ਨਾਲ ਡਿਊਟੀ ਮੈਜਿਸਟਰੇਟ ਮੈਡਮ ਵੀ ਆਏ ਨੇ। ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਮੈਂ ਕਿ ਇਹ ਜਿਹੜਾ ਇਹਦੇ ਵਿੱਚ ਰਹਿ ਰਹੇ ਆ, ਉਹਦੇ ਖਿਲਾਫ ਛੇ ਮੁਕੱਦਮੇ ਦਰਜ ਆ, ਜਿਹਦਾ ਨਾਮ ਪ੍ਰਹਲਾਦ ਕੁਮਾਰ ਆ। ਇਹਦੇ ਖਿਲਾਫ ਚਾਰ ਐਨਡੀ ਦੇ ਮੁਕੱਦਮੇ ਦਰਜ ਆ। ਤੇ ਇਹਦੇ ਵਿੱਚ ਇਹ ਵੀ ਦੱਸਣਯੋਗ ਆ ਕਿ ਇਹਦੇ ਜਿਹੜਾ ਭਰਾ ਸੋਮਨਾਥ ਆ, ਉਹਦੇ ਖਿਲਾਫ ਵੀ ਚਾਰ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਐਨਡੀ ਦਾ ਮੁਕੱਦਮਾ ਦਰਜ ਆ।
ਅੱਛਾ, ਚਾਰ ਐਨਡੀ ਦੇ ਮੁਕੱਦਮੇ ਹੈਗੇ, ਦੋ ਕਾਹਦੇ ਹੈਗੇ ਨੇ?
ਦੋ ਲੜਾਈ ਝਗੜੇ ਦੇ।
ਲੜਾਈ ਝਗੜੇ।
ਸਰ, ਹੁਣ ਇਹ ਜੇਲ੍ਹ 'ਚ ਹੈ ਜਾਂ ਜੇਲ੍ਹ ਚੋਂ ਬਾਹਰ ਹੈ?
ਜਿਹੜਾ ਪ੍ਰਹਲਾਦ ਕੁਮਾਰ ਆ, ਇਹ ਪੰਜਵੇਂ ਮਹੀਨੇ ਬਾਹਰ ਆਇਆ ਜੇਲ੍ਹ ਤੋਂ।
ਅੱਛਾ ਜੀ, ਹਜੇ ਵੀ ਇਹ ਐਸੇ ਐਨਡੀ ਦੇ ਕੰਮ?
ਤੇ ਹੁਣ ਇਸ ਸਮੇਂ ਇੱਥੇ ਨਹੀਂ ਰਹਿ ਰਿਹਾ, ਤੇ ਜੇ ਹੋਏਗਾ ਗਤੀਵਿਧੀ ਕਰਦਾ ਹੋਵੇਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਨੋਟਿਸ ਵਗੈਰਾ ਕਾਰਪੋਰੇਸ਼ਨ ਵੱਲੋਂ ਦਿੱਤੇ ਗਏ?
ਬਿਲਕੁਲ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਨੂੰ। ਕਾਰਪੋਰੇਸ਼ਨ ਵੱਲੋਂ ਈਟੀਪੀ ਸਾਹਿਬ ਨਾਲ ਸਾਡੇ ਖੜ੍ਹੇ ਨੇ ਤੇ ਡਿਊਟੀ ਮੈਜਿਸਟਰੇਟ ਮੈਡਮ ਸਾਡੇ ਨਾਲ ਖੜ੍ਹੇ ਨੇ।